ਫ਼ਲਾਂ ਅਤੇ ਸਬਜ਼ੀਆਂ ਦੇ ਨਾਂ। ਟਮਾਟਰ, ਟੈਂਕਾ ਮੰਮੇ ਨੂੰ ਕੰਨਾ ਟੈਂਕਾ ਰਾਰਾ ਟਮਾਟਰ, ਪੱਪਾ ਪੱਪੇ ਨੂੰ ਸਿਹਾਰੀ ਐੜੇ ਨੂੰ ਕੰਨਾ ਜ਼ੱਜ਼ਾ ਪਿਆਜ਼, ਗੱਗਾ ਗੱਗੇ ਨੂੰ ਹੋੜਾ ਭੱਬੇ ਨੂੰ ਬਿਹਾਰੀ ਗੋਭੀ, ਐੜੇ ਨੂੰ ਕੰਨਾ ਲੱਲੇ ਨੂੰ ਦੁਲੈਂਕੜ ਆਲੂ। ਟਮਾਟਰ, ਪਿਆਜ਼, ਗੋਭੀ, ਆਲੂ। ਨੈਕਸਟ ਹੈ ਮੰਮਾ ਟੈਂਕਾ ਰਾਰਾ ਮਟਰ, ਬੱਬਾ ਬੱਬੇ ਨੂੰ ਦੁਲਾਵਾਂ ਉੱਤੇ ਬਿੰਦੀ ਗੱਗਾ ਨੰਨਾ ਬੈਂਗਣ, ਐੜਾ ਦੱਦਾ ਰਾਰਾ ਕੱਕਾ ਅਦਰਕ, ਗੱਗੇ ਨੂੰ ਕੰਨਾ ਜੱਜਾ ਰਾਰਾ ਗਾਜਰ। ਮਟਰ, ਬੈਂਗਣ, ਅਦਰਕ, ਗਾਜਰ। ਫਲਾਂ ਦੇ ਨਾਂ। ਸੱਸੇ ਨੂੰ ਲਾਂ ਬੱਬਾ ਸੇਬ, ਐੜੇ ਨੂੰ ਟਿੱਪੀ ਗੱਗੇ ਨੂੰ ਦੁਲੈਂਕੜ ਰਾਰਾ ਅੰਗੂਰ, ਸੱਸੇ ਤੇ ਟਿੱਪੀ ਤੱਤਾ ਰਾਰੇ ਨੂੰ ਕੰਨਾ ਸੰਤਰਾ, ਤੱਤਾ ਰਾਰਾ ਬੱਬਾ ਬੱਬੇ ਨੂੰ ਦੁਲੈਂਕੜ ਜ਼ੱਜ਼ਾ ਤਰਬੂਜ਼। ਸੇਬ, ਅੰਗੂਰ, ਸੰਤਰਾ, ਤਰਬੂਜ। ਕੱਕੇ ਨੂੰ ਲਾਂ ਲੱਲੇ ਨੂੰ ਕੰਨਾ ਕੇਲਾ, ਐੜਾ ਨੰਨੇ ਨੂੰ ਕੰਨਾ ਰਾਰਾ ਅਨਾਰ, ਐੜੇ ਤੇ ਟਿੱਪੀ ਬੱਬਾ ਅੰਬ, ਪੱਪਾ ਪੱਪਾ ਪੱਪੇ ਨੂੰ ਬਿਹਾਰੀ ਤੱਤੇ ਨੂੰ ਕੰਨਾ ਪਪੀਤਾ। ਕੇਲਾ, ਅਨਾਰ, ਅੰਬ, ਪਪੀਤਾ। ਟਮਾਟਰ, ਪਿਆਜ਼, ਗੋਭੀ, ਆਲੂ। ਮਟਰ, ਬੈਂਗਣ, ਅਦਰਕ, ਗਾਜਰ। ਸੇਬ, ਅੰਗੂਰ, ਸੰਤਰਾ, ਤਰਬੂਜ। ਕੇਲਾ, ਅਨਾਰ, ਅੰਬ, ਪਪੀਤਾ। ਧੰਨਵਾਦ।